ਲਓ ਜੀ, ਅੱਜ ਕਹਿੰਦੇ ਮੀਂਹ ਬਹੁਤ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਆ ਗਏ ਹੋ ਸਹੀ ਥਾਂ ਤੇ। ਨਾ ਨੈਟਫਲਿਕਸ, ਨਾ ਐਮਾਜ਼ਨ ਪ੍ਰਾਈਮ, ਇਹ ਹੈ ਤੁਹਾਡਾ ਆਪਣਾ Pendu Vlogs remakes। ਤੇ ਤੁਹਾਨੂੰ ਮਿਲੇਗਾ ਪੇਂਡੂ ਸਟਾਈਲ, ਦੇਸੀ ਯੋਗ, ਹੱਸ ਹੱਸ ਕੇ ਪੇਟ ਦਰਦ ਤੇ ਵੀਡੀਓ ਦੇ ਅਖੀਰ 'ਚ ਦਿਲ ਖੁਸ਼। ਆਓ ਦੇਖਦੇ ਹਾਂ ਆਪਣਾ ਵਲੌਗ। ਅੱਜ ਮੀਂਹ ਇੰਨਾ ਪੈ ਚੁੱਕਿਆ ਸੀ ਜਿਵੇਂ ਰੱਬ ਮੋਟਰ ਬੰਦ ਕਰਨੀ ਭੁੱਲ ਗਿਆ ਹੋਵੇ। ਮਾਂ ਕਹਿੰਦੀ ਮੀਂਹ ਚ ਨਹਾ ਲੈ, ਸਾਬਣ ਬਚ ਜਾਊ, ਤੇ ਪਿਓ ਕਹਿੰਦਾ ਬਾਹਰ ਨਾ ਜਾਈਂ, ਬਿਜਲੀ ਨੇ ਵਾਈਫਾਈ ਫੁੱਲ ਛੱਡ ਰੱਖਿਆ ਹੋਇਆ ਹੈ।
ਲਓ ਜੀ, ਕੌਣ ਚੜਾ ਰਿਹਾ ਪਤੰਗ? ਮਣੂ ਬਣਾ, ਮਣੂ, ਮਣੂ, ਮਣੂ ਚੜਾ ਰਿਹਾ ਪਤੰਗ। ਹਾਰੇ ਮਣੂ ਦਾ ਪਤੰਗ ਓਏ ਵਿੱਚ ਹੀ ਫਸਾਤਾ ਸੀ।
A few moments later.
ਹਾਂਜੀ, ਇਹ ਕੋਈ ਸਵਿਮਿੰਗ ਪੂਲ ਨਹੀਂ, ਇਹ ਹੈ ਪਿੰਡ ਦੀ VIP ਸੜਕ।
ਫਿਰ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਇਹੀ, ਗੁਰੂ ਘਰ ਜਾਈਦਾ, ਏਦਾਂ ਲੰਗਰ ਛਕੀਦਾ।
ਇੱਥੇ ਨਾ ਪਹਿਲਾਂ ਸੜਕ ਹੁੰਦੀ ਸੀ ਸੜਕ, ਫੇਰ ਸਰਕਾਰ ਨੂੰ ਲੱਗਿਆ ਸੜਕ ਇੱਥੇ ਨਹੀਂ ਚਾਹੀਦੀ, ਫੇਰ ਸਰਕਾਰ ਸੜਕ ਚੱਕ ਕੇ
ਕੇ ਲੈ ਗਈ। ਓਏ, ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਨਵੇਂ, ਨਵੇਂ ਨਹੀਂ, ਪੁਰਾਣੇ, ਪੁਰਾਣੇ ਸਥਾਨ ਤੇ। ਉਹ ਗਾਣੇ ਨਹੀਂ ਸੁਣੀ ਹੁੰਦੇ ਹਰ ਵਕਤ।
ਹੋਰ ਕੀ ਸੁਣਨਾ?
ਦੇਖੋ ਦੋਸਤੋ, ਗਾਣੇ ਬਹੁਤ ਸੁਣਦਾ ਇਹ। ਅਸੀਂ ਕੰਮ ਵੀ ਕਰਨੇ ਹੁੰਦੇ, ਠੀਕ ਹੈ। ਹਰ ਵਕਤ ਕੰਮ, ਕੰਮ ਜ਼ਰੂਰੀ ਹੁੰਦਾ ਹਰ ਵਕਤ।
ਖਾਓ ਪੀਓ ਐਸ਼ ਕਰੋ।
ਲੈ ਖੋਲ ਫਿਰ ਖਾਈਏ।
ਕਿਵੇਂ ਖੋਲੀਏ?
ਨਿਆਣਾ ਗਾ ਯਾਰ, ਇਹੋ ਜਿਹੇ ਗਾਣੇ, ਗਾਣੇ ਤਾਂ ਸੁਣਦੇ ਨਹੀਂ ਆਪਾਂ। ਆਪਾਂ ਕੰਮ ਵਾਲੇ ਬੰਦੇ ਆ। ਬੰਦ ਕਰੋ ਇਹਨੂੰ। ਆਪਾਂ ਕੰਮ ਦੀ ਚੀਜ਼ਾਂ ਦੇਖੋ। ਚਾ ਚਾ ਪੰਡ ਜਾ ਸਾਡੀ ਕੇ। ਕਿਆ ਸਰਮਾ, ਵਾਹ।
ਗੋਰਾ ਬੱਸ ਟਰਾਂਸਪੋਰਟ।
ਹਾਂ।
ਅਬੇ ਸਾਲੇ।
ਕਿਹੜੀ ਬੜੇ ਟਾਈਮ ਬਾਅਦ ਦਰਸ਼ਨ ਤੇ ਆਂਡੇ ਲੁਕਦਾ ਕਾਹਤੋਂ ਆ? ਵਿਆਹ ਵਾਲਾ ਮੁੰਡਾ ਕਿ ਵਿਆਹ ਵਾਲਾ।
ਕਈ ਬੰਦੇ ਨਹਾਉਂਦੇ ਹੀ ਨਹੀਂ ਸਿਆਲਾਂ 'ਚ। ਕਈ ਵਾਰੀ ਸਾਰਾ ਸਾਰਾ ਸਿਆਲ ਹੀ ਨਹੀਂ ਨਹਾਉਂਦੇ ਕਈ।
ਠੰਡ 'ਚ ਤਾਂ, ਠੰਡ 'ਚ ਇਹ ਲੁਕ ਜਾਂਦਾ, ਅੰਡਾ ਘਟ ਜਾਂਦਾ।
ਤੈਨੂੰ ਕਿਹੜਾ ਕੋਈ ਖਾਣ ਲੱਗਿਆ?
ਰੇਟ ਘਟ ਗਿਆ ਅੰਡੇ ਦਾ, ਹੁਣ ਲੁਕਣਾ ਪੈਂਦਾ ਨਾ। ਠੰਡ 'ਚ ਲੱਗਦਾ ਵੱਧ ਤਾਂ ਲੁਕਦਾਗਾ।
ਵਾਹ ਯਾਰ, ਆਂਡੇ ਬੇਇੱਜ਼ਤੀ ਕਰਵਾ ਦਿੰਦੇ ਹਰ ਵਾਰੀ।
ਕਾਹਦੀਆਂ ਮਸਲ ਪੇਨ ਹੋਈ ਜਾਂਦਾ, ਦੱਸਿਓ ਇਹਦਾ ਡਾਕਟਰ ਜੀ ਕੀ ਇਲਾਜ?
ਨਾ ਤੂੰ ਕੋਈ ਗੇਮ ਕਰਦਾ, ਨਾ ਤੂੰ ਜਿਮ ਲਾਉਣਾ।
ਮਸਲ ਪੇਨ ਹੋਈ ਜਾਂਦਾ।
ਉਹ ਦੇਖ ਲਾ।
ਮੈਂ ਜਾਣਾਗਾ ਬਾਈ, ਮੈਂ ਜਾਣਾਗਾ।
ਹੈਂ? ਜਾ ਵੀ ਨਹੀਂ ਬਾਬੇ।
ਤੇ ਲੋਕ ਲਾਈ ਜਾਂਦਾ।
ਹੈਂ?
ਲੋਕਾਂ ਤੋਂ ਲਾਈ ਜਾਂਦਾ।
ਤੇ ਕੋਈ ਗੱਲ ਨਹੀਂ।
ਇਹਦੀ ਤਾਂ ਕੀ ਲੋੜ ਸੀ ਯਾਰ ਬਾਈ?
ਇਹਦੀ ਤਾਂ ਸੋ ਕੰਮ ਲੈਣਾ ਨਾ ਖਾਸਾ।
ਮੈਨੂੰ ਫੋਨ ਜਿਹਾ ਹੀ ਜਾਂਦਾ ਬਈ ਘਰੋਂ, ਮੈਂ ਵਗ ਜਾ।
ਕੋਈ ਨਹੀਂ ਬਾਈ, ਬਾਰੀ ਨਹੀਂ ਫੋਨ, ਤੈਨੂੰ ਛੱਡ ਕੇ ਆਉਂਗਾ ਮੈਂ।
ਚੱਲ ਇੱਕ ਦਾ ਗਾਣਾ ਹੋ ਜੇ ਫਿਰ, ਗਾਣਾ ਸੁਣਾ ਥੋੜਾ ਜਿਹਾ।
ਅਸੀਂ ਦਿਲ ਨਾਲ ਦਿਲ ਵਟਾਉਣ ਖੇਡੇ, ਇੱਕ ਦੂਜੇ ਨੂੰ ਹੀਰਾ ਚਟਾਉਣ ਖੇਡੇ।
ਵਾਹ।
ਸਾਰੀ ਉਮਰ ਇਹ ਦਿਲ ਨੂੰ ਰਹੀ ਚਾਹਤ, ਮੈਂ ਰੁੱਸਾਂ ਤੇ ਉਹ ਮਨਾਉਣ ਖੇਡੇ। ਪਾ ਕੇ ਜ਼ੁਲਫਾਂ ਮੇਰੇ ਮੋਢਿਆਂ ਤੇ, ਸੱਪ ਆਖ ਕੇ, ਸੱਪ ਆਖ ਕੇ ਮੈਨੂੰ ਡਰਾਉਣ ਖੇਡੇ। ਓ ਸੱਜਣ ਤੁਰ ਗਏ ਗੋਗਿਆ ਦੂਰ ਮੇਰੇ, ਪਿਆਰ ਪਿਆਰ ਹੁਣ ਮੇਰੇ ਨਾਲ ਕੌਣ ਖੇਡੇ।
ਬਹੁਤ ਵਧੀਆ ਮਣੀ ਯਾਰ, ਕੀ ਬਾਤ ਆ।
ਦੁੱਧ ਪੀਓ ਜੀ ਹੁਣ।
ਲਓ ਜੀ, ਮਣੀ ਦੇ ਨਾਂ ਤੇ ਇੱਕ ਨਵਾਂ ਅਫੀਸ਼ੀਅਲ ਅਕਾਊਂਟ ਬਣਾਇਆ ਹੈਗਾ, music Mani official, Mani Singh official.
Mani Singh official.
Instagram ਤੇ ਜ਼ਰੂਰ ਫੋਲੋ ਕਰੋ ਜੀ, ਨਿਊ ਅਕਾਊਂਟ ਮਾਨੀ ਸਿੰਘ ਅਫੀਸ਼ੀਅਲ।
ਅਫੀਸ਼ੀਅਲ।
ਲਓ ਜੀ, ਦਿਓ ਵਧਾਈਆਂ ਮੁੰਡੇ ਨੂੰ ਨਵੇਂ ਅਕਾਊਂਟ ਦੀਆਂ, ਨਵੇਂ ਅਕਾਊਂਟ ਦੀਆਂ। ਮਾਨੀ ਸਿੰਘ ਅਫੀਸ਼ੀਅਲ ਖਾਤਾ ਖੁੱਲ ਗਿਆ। ਕਿੱਥੋਂ ਖਾਤਾ ਖੁਲਾਇਆ?
ਦੋ ਬਾਈ ਨੇ ਫੋਲੋ ਕੀਤਾ ਮੈਨੂੰ।
ਪਹਿਲਾਂ ਫੋਲੋ ਅੱਛਾ।
ਪਹਿਲਾਂ ਫੋਲੋ ਮੈਨੂੰ ਕੀਤਾ, ਮੈਂ ਨਹੀਂ ਇਹਨੂੰ ਕੀਤਾ।
ਫੋਲੋ ਬੈਕ ਨਹੀਂ ਕਰਿਆ ਤੇ ਕੋਈ।
ਨਾ ਨਾ, ਮੈਂ ਇਹਨੂੰ ਕਰ,
ਕੋਈ ਨਹੀਂ ਆਰਟਿਸਟ
ਇਹਨੂੰ ਦਿਲ ਤੋਂ ਫੋਲੋ ਆ, ਇਹਨੂੰ ਇੱਥੋਂ ਨਹੀਂ, ਦਿਲ ਤੋਂ ਫੋਲੋ ਆ। ਤੇ ਦੂਜੇ ਦੂਜੇ ਅਕਾਊਂਟ ਤੋਂ ਤਾਂ ਸਾਰਿਆਂ ਤੋਂ ਫੋਲੋ ਇਹ ਨਵੇਂ ਨਵੇਂ।
ਇਧਰ ਦਾ। ਹਾਂ, ਇਧਰ ਤਾਂ ਫਾਰਮੈਲਟੀਆਂ ਨੇ ਜਿਹੜੀਆਂ, ਅਸਲੀ ਫੋਲੋ ਕਰਿਆ ਹੋਇਆ ਤਾਂ ਦਿਲ ਤੋਂ ਆ। ਇਹ ਹੱਲੇ ਕਰੋ, ਸਹੀ ਹੈ।
Thank you.
ਪੁਰਾਣੀ ਯਾਰੀ ਸਾਡੀ ਬਚਪਨ ਦੀ, ਬਚਪਨ ਦੀ ਯਾਰੀ ਹੈ, ਦੇਖ ਲਓ ਸਾਡੀ।
ਹੁਣ ਅਨਫੋਲੋ ਨਾ ਕਰਦੀ ਹੁਣ। ਬਲੌਗ ਰੋਕ ਕੇ ਅਨਫੋਲੋ ਨਾ ਕਰ।
ਵਨ ਫੋਲੋ ਕਰਦਾ, ਰੋਕ ਕੇ ਖੜ ਜਾ।
ਇਹਨੂੰ ਪੰਜੀਰੀ ਵੀ ਨਹੀਂ ਖਵਾਈ ਬਾਈ।
ਨਹੀਂ ਵੀ ਮੈਂ ਖਾ ਲਈ ਯਾਰ, ਤੂੰ ਖਾ, ਤੂੰ ਛਕ।
ਮੈਂ ਤਾਂ ਖਾਧੀ ਨਹੀਂ। ਠੀਕ ਹੈ, thank you,
ਇਸ ਖੁਸ਼ੀ 'ਚ ਦੇਖ ਲਾ ਪੰਜੀਰੀ ਲੈ।
thank you, thank you.
ਕੱਲ ਨੂੰ ਪਾਰਟੀ ਕਰੂਗਾ ਹੁਣ ਇਹ, ਹਨਾ ਮਣੀ? ਯੈਸ। ਖਾਤਾ ਤਾਂ ਦਿਖਾ ਦਿਆ ਉਹਦਾ, ਬੈਂਕ ਵਾਲਾ, ਬੈਂਕ ਵਾਲਾ ਨਾ ਕੱਢ ਕੇ ਬਈ।
ਖਾਤਾ ਹਜੇ ਨਹੀਂ ਦਿਖਾਉਣਾ, ਖਾਤਾ ਨਹੀਂ ਹੈ।
ਨੇੜੇ ਕਰ, ਨੇੜੇ ਆ, ਨਹੀਂ ਪਬਲਿਕ ਨੂੰ ਵੇਖਣਾ।
This is my account.
ਆ ਖਾਤਾ ਜੀ ਮਾਨੀ ਸਿੰਘ ਅਫੀਸ਼ੀਅਲ, 2 ਫਾਲੋਅਰਸ ਹੋ ਚੁੱਕੇ ਨੇ। ਠੀਕ ਹੈ, ਕਿਸੇ ਨੇ ਮਿਊਜ਼ਿਕ ਦਾ ਕੰਮ ਕਰਵਾਉਣਾ, ਮਿਊਜ਼ਿਕ ਕ੍ਰੀਏਟ ਕਰਵਾਉਣਾ ਗਾ, ਠੀਕ ਹੈ, ਜ਼ਰੂਰ ਫੋਲੋ ਕਰੋ ਇੱਧਰ ਮੁੰਡੇ ਨੂੰ।
ਉਹ ਆਪਣਾ ਮਿਊਜ਼ਿਕ ਵਾਲਾ ਅਕਾਊਂਟ ਪਹਿਲਾਂ ਸੀਗਾ, ਸਿੰਗਿੰਗ ਵਾਲਾ ਅਕਾਊਂਟ ਇਹ ਮੈਂ ਅਲੱਗ ਰੱਖਿਆ।
ਅਲੱਗ ਤੋਂ।
ਮੈਂ ਕਿਹਾ ਚਲੋ ਗਾ ਕੇ ਕੁਛ ਪਾਇਆ ਜਾਂਦਾ ਅਲੱਗ।
ਇਹ ਸਹੀ ਸੋਚ ਆ।
ਇਹ ਮੈਨੂੰ ਰਾਇ ਵੀਰੇ ਨੇ ਦਿੱਤੀ ਹੈ, ਪੈਮ ਨੇ, ਤੇ ਇਹਨਾਂ ਦਾ ਧੰਨਵਾਦ, ਰਿਣੀ ਰਹਾਂਗੇ ਇਹਨਾਂ ਦੀ ਅਸੀਂ ਰਿਣੀ।
ਇਹ ਤਾਂ ਚਲੋ ਚੱਲਦੀਆਂ ਰਹਿੰਦੀਆਂ ਨੇ। ਚਮਚਾ ਨਾ ਖਾ ਜੀ। Guys
Hello, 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 hello. Happy new year, happy new year.
hello hello ਕਰਦੀ ਦੁਨੀਆ। ਕਿੰਨਾ ਕਿ ਨਿਬੜ ਗਿਆ ਆਪਣਾ ਕੰਮ?
ਹੈ ਆ ਦੇਖ।
ਨਿਬੜ ਗਿਆ ਕੰਮ। ਗੇਮਾਂ ਨਾ ਖੇਡੀ ਜਾਇਆ ਕਰੋ ਇੱਥੇ, ਜਿਹੜਾ ਕੰਮ ਦਿੱਤਾ ਉਹ ਕਰਿਆ ਕਰੋ,
ਕਰਾਂਗਾ ਮੈਂ, ਟਾਈਮ ਲੱਗ ਜਾਏ।
ਕੰਮ ਕਰੋ। ਕੈਸਪਰ ਕੈਸਪਰ ਫੜ ਜਾ, ਭੌਂਕੂਗਾ ਇਹ।
ਮੇਰੀ ਬੁੱਝੋ
ਦੇਖ ਨਹੀਂ ਕਰ ਰਿਹਾ ਫੜ।
ਬੁੱਝੋ ਖੜ ਜਾ ਬੁੱਝੋ ਮੇਰੀ ਏ, ਬੁੱਝੋ ਮੇਰੀ।
ਆ ਗਈ ਮਾਨੋ ਅਬੂ ਅਬੂ।
ਹੈਲੋ ਗਾਇਸ, कैसे हो? ਮੇਰੀ ਬੈਕ।
ਲਓ ਜੀ, ਆਪਾਂ ਆ ਗਏ ਆਪਣੇ ਘਰ। ਯਾ ਭਲੇ ਦੀ ਚੱਲਦੇ ਨਹੀਂ ਇਹਦਾ, ਹੋਰ ਲਿਆ ਦੇ
ਨਹੀਂ, ਘੱਟ ਚੱਲਦਾ ਹਨ।
ਹੋਰ। ਚਲੋ ਬਈ ਚੱਲ ਗਏ। ਕੈਸਪਰ ਦੇ ਪੈ ਗਈਆਂ ਜੂਆਂ। ਹੈ ਕੀ ਹੋ ਗਿਆ ਕੈਸਪਰ? ਉਰੇ ਆਈ, ਉਰੇ ਆ ਮੈਂ ਮੁੱਗੀ। ਇੱਧਰ ਮੂੰਹ ਮੂੰਹ ਕਰ ਲਾ, ਬਲੌਗ ਚ ਆਏਗਾ।
ਅਬੇ ਸਾਲੇ।
ਆਇਆ ਤੇਰਾ ਕਿੱਧਰ ਝਾਕੀ ਨਾ ਲੈ ਫਿੱਟ ਕਰਕੇ ਖੜ ਗਿਆ।
ਮਸ਼ਹੂਰ ਹੋ ਜਾਏਗਾ ਕੈਸਵਰ। ਸੰਗ ਦਾ
ਓ ਹੈਲੋ, ਹਾਏ ਲੈ, ਲੱਤ ਫੜ ਲਈ।
ਅਬੂ ਕਹੋਗੀ ਐਵੇਂ ਕਿ ਸੋਹਾ ਹੈਲੋ ਬਣਾਉਂਦਾ ਹੁੰਦਾ। ਕੈਸਵਰ ਵੀ ਡਾਂਸ ਕਰ, ਯੋਗਾ ਕਰ।
ਉਹ ਵੀ ਤੇਲ ਪਾ ਦੇ, ਤੇਲ। ਉਹ ਜੀ ਆਪਾਂ ਪਹੁੰਚ ਗਏ ਹੁਣ ਜਿਮ।
ਸਕੂਟਰ ਆਉਂਦਾ ਚਲਾਉਣਾ?
ਉਹ ਜਾਣਾ ਗਾ ਕਿਹਨੂੰ?
ਸਕੂਟਰ ਆਉਂਦਾ
ਲਓ ਜੀ, ਸਕੂਟਰ ਲੈ ਲਿਆ ਆਪਾਂ, ਸਕੂਟਰ ਚੱਲਿਆ ਵਗਰੇ ਸਕੂਟਰ। ਲੋ ਬਈ ਮਿੱਤਰੋ, ਸਕੂਟਰ ਕਹਿੰਦੇ ਹੋ ਗਿਆ ਬੰਦ, ਧੱਕਾ ਸਟਾਰਟ ਆ ਬਈ ਇਹ। ਇੱਥੇ ਚਲਾ, ਸਾਈਡ ਤੇ, ਸਾਈਡ ਤੇ ਇੱਧਰ ਕਰਕੇ।
ਉਹ ਇੱਥੇ ਲਾਉਣਾ ਜਿਹੜਾ ਝਾਕਦੇ ਆ।
ਅੰਦਰ ਲਾ ਦੀ ਅੰਦਰ। ਲੈ ਵੀ ਮਿੱਤਰ, ਇੱਕ ਗੱਡੀ ਹੋਰ।
ਨਵਾਂ ਲੈ ਲਿਆ।
ਇਹ ਨਵਾਂ ਲੈ ਲਿਆ।
ਫ੍ਰੀ ਸਟਾਈਲ ਹੈ ਇਹ।
ਮੈਨੂੰ ਮੈਂ
ਜਿਹੜੀ ਮਰਜ਼ੀ।
ਕਿਹੜੀ ਪਿਆਏਗਾ?
Light white.
ਜਿਹੜੀ ਮਰਜ਼ੀ ਪਿਆ ਦੀ, ਭੈਣ ਦੀ ਪਿਆ ਚਾਹੇ ਮੇਰੇ ਸਾਲੇ ਦੀ।
ਓਏ ਉਹ ਸਟਾਰਬਕ ਤੇ
ਪੰਜਾਂ ਦੀ ਪਿਆ ਦੀ।
ਕੱਲ ਸਟਾਰਬਕ ਦੀ ਹੋ ਰਹੀ ਹੈ।
ਸਟਾਰਬਕ ਤੇ ਇੱਕ ਸਾਈਡ ਖੋਲਾਂਗੇ, ਥੋੜੇ ਬੋਤਲਾਂ ਜਿਹੀਆਂ ਬਣਾਈਆਂ ਪਈਆਂ ਹੁੰਦੀਆਂ ਗੀਆਂ ਪੀਣ ਵਾਸਤੇ। ਵੈਸੇ ਉਹ ਮੰਗਾ ਲਾਂਗੇ ਆਪਾਂ।
ਅਜੇ ਤਾਂ ਮੂਰਤ ਕੀ ਲੰਘੇ ਆ ਯਾਰ, ਅਜੇ ਤਾਂ ਮੂਰਤ ਕੀ ਲੰਘੇ ਆ ਯਾਰ। ਤੁਹਾਨੂੰ ਪਤਾ ਨਹੀਂ ਸਟਾਰਬਕ ਹੁੰਦੀ ਕੀ ਹੈ।
ਉਹਦੇ ਚ ਕਾਫੀ ਤਰ੍ਹਾਂ ਦੀਆਂ ਹੁੰਦੀਆਂ ਗੀਆਂ, ਸਾਨੂੰ ਉਹ ਪਿਆਵਾਂਗੇ। ਇੱਕ ਤਾਂ ਐਂ ਵਿੱਚ ਗਲਾਸ ਗਲੂਸ ਵਾਵਾ ਹੁੰਦੇ ਆ।
ਗ੍ਰੈਂਡੇ ਕੱਪ ਪਿਆ ਦਾਂਗੇ।
ਉਹ ਬਸ ਤੁਸੀਂ ਮੈਨੂੰ ਚਾਹ ਹੀ ਪਿਆ ਦਿਓ, ਤੁਸੀਂ ਮੈਨੂੰ ਚਾਹ ਹੀ ਪਿਆ ਦਿਓ। ਚੱਲ ਓਏ ਉਤਰ, ਚੱਲ ਚੱਲ ਚੱਲ, ਕੱਢ ਲਾ ਤਾਂ।
ਉਤਰਿਆ ਨਹੀਂ ਭਾਵੇਂ ਵਿੱਚ ਮੂੰਹ ਤਾਂ ਲੱਗਦਾ, ਮੂੰਹ ਤਾਂ ਲੱਗਦਾ।